ਸਰ ਮੈਂ ਹੀ ਬੋਲ ਦਿੰਦਾ ਜੀ।
ਹਾਂ ਹਾਂ। ਹਾਂਜੀ, ਕੀ ਨਾਮ ਤੁਹਾਡਾ?
ਵੀ ਸਾਡਾ ਹਾਂਜੀ ਹਾਂਜੀ ਕਾਕਾ ਸਿੰਘ ਆ ਜੀ।
ਕੀ ਨਾਮ? ਕਾਕਾ ਸਿੰਘ, ਕੀ ਸਮੱਸਿਆ ਆਈ ਹੈ? ਅੱਜ ਤੁਸੀਂ ਇਕੱਠੇ ਹੋਏ ਹੋ ਸਾਰੇ ਇੱਥੇ, ਕਿਸ ਤਰ੍ਹਾਂ ਦੀ ਮੁਸ਼ਕਲ ਆਈ ਹੈ?
ਇਹਦਾ ਟਰਾਂਸਫਾਰਮ ਸਾਡੇ ਰਾਤ ਦੋ ਲੈ ਗਏ ਜੀ।
ਹਾਂ।
ਅਸੀਂ ਵਧੀਆ ਇੱਥੇ ਆਥਣੇ ਗਏ ਆ ਜੀ, ਦਵਾਈ ਦਵੂਈ ਪਾ ਕੇ।
ਹੂੰ।
ਹਾਂ, ਨੌ ਕੁ ਵਜੇ ਗਏ ਆ ਤੇ ਖੇਤਾਂ ਵਾਲੇ ਤੇ ਬਸ ਉਸ ਤੋਂ ਬਾਅਦ ਰਾਤ ਨੂੰ ਟਰਾਂਸਫਾਰਮ ਲੈ ਗਏ।
ਹੂੰ।
ਸੁਬਾਹ ਆਏ ਜੀ ਤੇ ਆਹ ਦੇਖੋ ਤੁਸੀਂ ਜੀ, ਇਹਦੇ ਵਿੱਚੋਂ ਲੈ ਗਏ, ਤਾਂਬਾ ਤੁੰਬਾ ਕੱਢ ਕੇ ਲੈ ਗਏ ਜੀ। ਤੇ ਬਸ ਸੁਬਾਹ ਸਾਨੂੰ ਪਤਾ ਲੱਗਿਆ ਜੀ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਆ ਬਸ ਦੇਖ ਲਓ ਹੁਣ, ਸਾਨੂੰ ਤੇ ਇਹਦਾ ਭੇਤ ਨਹੀਂ ਟਰਾਂਸਫਾਰਮ ਦਾ ਵੀ ਕਿੰਨਾ ਕੁ ਜੁਗਾੜ ਹੋਊਗਾ ਜੀ, ਵੀ ਪੰਜ ਹਜ਼ਾਰ ਦਾ ਕਿ ਵੀਹ ਹਜ਼ਾਰ ਦਾ ਜੀ। ਇਹ ਲੈ ਕੇ ਕੱਢ ਕੇ ਤੇ ਹਾਂ ਜੀ।
ਤੁਹਾਨੂੰ ਕਿੰਨਾ ਕੁ ਔਖਾ ਹੋਇਆ ਇਹਦਾ ਟ੍ਰਾਂਸਫਰ ਪੱਟਿਆ ਨੂੰ?
ਪੂਰਾ ਔਖਾ ਹੋ ਗਿਆ ਜੀ। ਹੁਣ ਸਾਨੂੰ ਆਈ ਨਹੀਂ ਪਤਾ, ਦਸ ਦਿਨ ਨਾਲ ਲੱਗੇ ਜੀ। ਝੋਨਾ ਸਾਡਾ ਲੱਗਿਆ ਪਿਆ ਜੀ, ਝੋਨਾ ਸੁੱਕੀ ਜਾਂਦਾ ਜੀ। ਹੋਰ ਪਾਣੀ ਬਿਨਾਂ ਮੁਸ਼ਕਲ ਹੋ ਗਈ ਜੀ। ਹਾਂਜੀ।
ਪਹਿਲਾਂ ਵੀ ਚੋਰੀ ਹੋਈ ਕਿਤੇ?
ਪਹਿਲਾਂ ਹਾਂ ਜੀ, ਇੱਥੇ ਬਹੁਤ ਹੋ ਗਏ ਪੱਤੀ ਜੀ। ਇੱਧਰ ਦੋ ਤਿੰਨ ਮਹੀਨਾ ਕੁ ਪਹਿਲਾਂ ਹੋ ਗਏ ਸੀਗੇ, ਉਦੋਂ ਮਹੀਨਾ ਕੁ ਪਹਿਲਾਂ ਹੋ ਗਏ ਸੀ, ਹੁੰਦੇ ਆ ਮਹੀਨੇ ਮਹੀਨੇ ਤਾਂ ਜੀ। ਹਾਂਜੀ, ਬਹੁਤ ਹੋ ਗਏ ਜੀ ਚੋਰੀ ਇੱਥੋਂ।
ਹਾਂਜੀ ਵੀ, ਕੀ ਨਾਮ ਤੁਹਾਡਾ?
ਮੇਰਾ ਨਾਂ ਕੁਲਦੀਪ ਸਿੰਘ ਹੈ ਜੀ।
ਕੁਲਦੀਪ, ਕੀ ਸਮੱਸਿਆ ਆਈ ਹੈ, ਮੁਸ਼ਕਲ ਕਿੰਨੀ ਕੁ ਹੈਗੀ ਹੈ?
ਆ ਟਰਾਂਸਫਾਰਮ ਹੈ ਸਾਡੇ ਏਰੀਏ 'ਚ ਜੀ, ਜਿੰਨੇ ਵੀ ਆਏ ਮਹੀਨੇ ਚੋਰੀ ਹੋ ਜਾਂਦੇ ਆ, ਦੋ ਜਾਂ ਤਿੰਨ ਆਏ ਮਹੀਨੇ ਲੈ ਜਾਂਦੇ ਆ। ਮੇਰਾ ਦੋ ਵਾਰੀ ਚੋਰੀ ਹੋ ਗਿਆ। ਪਹਿਲਾਂ ਮੇਰੇ ਕੋਲੇ ਠੇਕੇ ਤੇ ਵਾਹਣ ਉਧਰ ਮਲਕੀਤ ਪਟਵਾਰੀ ਵਾਲਾ, ਉਹਨਾਂ 'ਚ ਵੀ ਚੋਰੀ ਹੋ ਗਿਆ। ਹੁਣ ਇੱਕ ਮਹੀਨੇ ਬਾਅਦ ਫੇਰ ਮੇਰਾ ਦੂਜਾ ਟਰਾਂਸਫਾਰਮ ਚੋਰੀ ਹੋ ਗਿਆ ਗਾ। ਹੁਣ ਇਹ ਏਰੀਏ 'ਚ ਨਸ਼ੇ ਪੱਤੇ ਵਾਲੇ ਹੋਰ ਚੋਰ ਬਹੁਤ ਘੁੰਮਦੇ ਹੈਗੇ, ਰਾਤ ਨੂੰ ਵੀ ਜਾਂਦੇ ਨੂੰ ਖੇਤ ਤੋਂ ਘੇਰ ਲੈਂਦੇ ਆ, ਹੋਰ ਉਹ ਕਰ ਲੈਂਦੇ ਹੈਗੇ, ਲੁੱਟ ਖੋਹ ਵੀ ਹੁੰਦੀ ਹੈਗੀ। ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਕੋਈ ਕੁਝ ਨਹੀਂ ਕਰ ਰਿਹਾ ਹੈਗਾ, ਜਿਹਦਾ ਸਾਨੂੰ ਬਹੁਤ ਦਿੱਕਤ ਆ। ਰਾਤ ਨੂੰ ਪਾਣੀ ਲਾਉਣ ਆਉਣੇ ਹੈਗੇ, ਉਹਦੀ ਵੀ ਬਹੁਤ ਦਿੱਕਤ ਆਉਂਦੀ ਹੈ। ਦੋ ਤਿੰਨ ਬੰਦੇ ਇਕੱਠੇ ਹੋ ਕੇ ਉਸ ਤਰ੍ਹਾਂ ਆਉਣੇ ਹੈਗੇ ਪੱਤੀ ਵਾਲੇ, ਤੇ ਇਕੱਲਾ ਬੰਦਾ ਤਾਂ ਖੇਤ 'ਚ ਆ ਹੀ ਨਹੀਂ ਸਕਦਾ ਹੈਗਾ ਗਾ। ਅਹ ਹੁਣ ਟਰਾਂਸਫਾਰਮ ਹੈਗਾ, ਹੁਣ ਇਹ ਪਿਛਲੀ ਵਾਰ ਵੀ ਸੀਗਾ, ਇਹ ਚੁਰੰਜਾ ਹਜ਼ਾਰ ਰੁਪਏ ਦਾ ਕਲੇਮ ਕੀਤਾ ਸੀਗਾ ਉਹਨਾਂ ਨੇ, ਤੇ ਹੁਣ ਦੁਬਾਰੇ ਫੇਰ ਆ ਝੋਨਾ ਲਾਏ ਨੂੰ ਹਜੇ ਹੁਣ ਹੋ ਗਿਆ, ਪਾਣੀ ਫੇਰ ਨਹੀਂ ਪੂਰਾ ਆਇਆ, ਦੁਬਾਰੇ ਤੇਲ ਮਚਾਉਣਾ ਪਊਗਾ, ਤੇਲ ਬਹੁਤ ਮਹਿੰਗਾ ਗਾ। ਸਾਨੂੰ ਆਏ ਵਾਰੀ ਸਮੱਸਿਆ ਦਾ ਹੱਲ ਕਰਨਾ ਹੋਊ।
ਕਿੰਨੀ ਮੁਸ਼ਕਲ ਕਿੰਨੀ ਕੁ ਹੋ ਜਾਂਦੀ ਹੈ? ਨਾ ਤਾਂ ਪਾਣੀ ਨਹੀਂ, ਪਾਣੀ ਕਿੰਨੇ ਵਾਂਝੇ ਹੋ ਗਏ, ਨਾਲੇ ਖਰਚਾ ਖੜਾ ਹੋ ਗਿਆ।
ਖਰਚਾ ਹੋ ਗਿਆ ਜੀ ਇਹਨੂੰ ਘੱਟੋ ਘੱਟ ਜੀ ਹੁਣ ਅਹ, ਇਹਨੂੰ ਪਕਾਈ ਕਰਨੀ ਪਊਗੀ ਜੀ, ਫੇਰ ਬਠਿੰਡੇ ਜਾਣਾ ਪਊ, ਉੱਥੋਂ ਲੈ ਕੇ ਆਉਣਾ ਪਊ ਜੀ, ਲਾਈਨਾਂ 'ਚ ਲੱਗਣਾ ਪੈਂਦਾ, ਮਿਲਦਾ ਨਹੀਂ ਹੈਗਾ ਟਰਾਂਸਫਾਰਮ ਜੀ। ਘੱਟੋ ਘੱਟ ਇਹਨੂੰ ਮਿਲਣ ਤੇ ਸਾਨੂੰ ਦਸ ਦਿਨ ਲੱਗ ਜਾਣਗੇ। ਦਸ ਦਿਨ ਝੋਨਾ ਪਾਣੀ ਬਿਨਾਂ ਰਹਿ ਨਹੀਂ ਸਕਦਾ ਜੀ, ਜਿਹਦੇ ਵਾਸਤੇ ਹੁਣ ਸਾਨੂੰ ਤੇਲ ਮਚਾਉਣਾ ਪਊਗਾ ਜੀ, ਕੋਈ ਹੋਰ ਹੱਲ।
ਕੀ ਲੱਗਦਾ ਵਾਰ-ਵਾਰ ਚੋਰੀ ਹੋਈ ਨੇ, ਸਮਾਨ ਕਿੱਥੇ ਵੇਚਦੇ ਆ ਉਹ? ਕੀ ਲੱਗਦਾ ਉਹਨਾਂ ਦੇ ਕਾਨੂੰਨੀ ਸਖਤ ਕਾਰਵਾਈ ਹੋਵੇ?
ਇਹ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਹੁਣ ਜਿੰਨੇ ਕਬਾੜ ਗਏ ਇਲਾਕੇ 'ਚ ਉਹਨਾਂ ਤੇ ਹੋਣੀ ਚਾਹੀਦੀ ਹੈ, ਉਹਨਾਂ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ, ਪਰ ਕੁਛ ਪੜਤਾਲ ਹਜੇ ਤੱਕ ਇੱਕ ਵਾਰੀ ਵੀ ਕੀਤੀ ਨਹੀਂ ਗਈ ਹੈਗੀ ਇਸ ਦੀ।